ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਬਈ, ਅੱਜ ਹੈਗੀ ਆ ਤਰੀਕ ਉਨੱਤੀ ਤੇ ਉਨੱਤੀ ਤਰੀਕ ਦੀ ਸਵੇਰ ਹੈ ਤੇ ਟਾਈਮ ਹੈਗਾ ਕੋਈ ਸਾਢੇ ਕੁ ਛੇ ਦਾ। ਤੇ ਆਪਾਂ ਆ ਗਏ ਖੇਤ, ਆਪਾਂ ਵੱਢਣੇ ਆ ਪੱਠੇ। ਆਪਾਂ ਇਹ ਵੀ ਤੁਹਾਨੂੰ ਵਿਖਾਵਾਂਗੇ ਡਿੱਗੇ ਵੇ। ਤੇ ਮੌਸਮ ਬਾਈ ਫੇਰ ਖਰਾਬ ਹੋ ਗਿਆ, ਤੁਹਾਨੂੰ ਮੌਸਮ ਵੀ ਵਿਖਾਵਾਂਗੇ। ਤੇ ਮੌਸਮ ਹੋ ਗਿਆ ਖਰਾਬ, ਪਹਿਲਾਂ ਵਾਲਾ ਪਾਣੀ ਤਾਂ ਸੈੱਟ ਹੋ ਗਿਆ ਸੀ, ਹੁਣ ਵੇਖੋ ਕੀ ਕਰਦਾ ਪਰਮਾਤਮਾ। ਤੇ ਬਾਕੀ ਬਈ ਹਾਲਾਤ ਐਡੇ ਚੰਗੇ ਨਹੀਂ ਹੈ ਨਾ, ਜਿਵੇਂ ਸਾਰੇ ਡੈਮ ਫੁੱਲ ਭਰੇ ਵੇ ਆ। ਮੀਂਹ ਫੇਰ ਆਂਦੇ ਕਿ ਪਹਾੜਾਂ 'ਚ ਬਹੁਤ ਪੈਣਾ ਕਿਰਾਂ ਕਰੀ, ਇੱਕ ਅੱਧੀ ਝੋਟਾਂ ਤੇ ਲੱਗੂਗੀ ਤਗੜੀ, ਤੇ ਖਤਰਾ ਹੀ ਆ। ਪਰਮਾਤਮਾ ਕਿਰਪਾ ਕਰੇ ਟਲ ਟੁਲ ਜਾਣ ਜਿਹੜੇ ਆ ਲੱਗਣੀਆਂ ਝੁੱਟੀਆਂ, ਬੱਦਲ ਬੁੱਦਲ ਕਿਸੇ ਪਾਸੇ ਹੋਰ ਟਲ ਜਾਣ। ਤੇ ਪਹਿਲਾਂ ਹੀ ਬਹੁਤ ਨੁਕਸਾਨ ਹੋ ਗਿਆ ਆਪਣਾ ਤਾਂ ਪੰਜਾਬ ਦਾ। ਕਿੰਨਾ ਪਾਣੀ ਆਇਆ ਫਿਰਦਾ, ਅੱਠ ਅੱਠ ਦਸ ਦਸ ਫੁੱਟ ਪਾਣੀ ਫਿਰਦਾ ਖੇਤਾਂ 'ਚ। ਲੋਕਾਂ ਦੇ ਘਰ ਵਿਹਲੇ ਹੋ ਗਏ, ਘਰ ਛੱਡ ਕੇ ਜਾਣਾ ਪਿਆ ਮਜਬੂਰੀ 'ਚ ਬਈ, ਕੀ ਕਰਨ। ਤੇ ਮੌਸਮ ਵਿਖਾਉਂਦੇ ਆਪਾਂ ਤੁਹਾਨੂੰ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ video ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜੇ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਬਈ ਮੌਸਮ। ਵੇਖੋ ਬਈ, ਥੋੜਾ ਸੂਰਜ ਦਿੰਦਾ, ਬੱਦਲ ਹੀ ਬੱਦਲ ਆ ਚਾਰ ਚੁਫੇਰੇ, ਜਿੱਧਰ ਵੇਖੋਗੇ ਐਨ ਬੱਦਲ ਆ ਤੇ ਹਨੇਰਾ ਜਿਹਾ ਹੋਇਆ ਪਿਆ। ਨਹੀਂ ਤਾਂ ਇਸ ਵੇਲੇ ਨੂੰ ਵੀ ਦਿਸਣ ਜੇ ਲੱਗ ਪੈਂਦਾ ਵਾਹ ਵਾਹ। ਤੇ ਆ ਬਈ ਆਪਣਾ ਛੱਬੀ ਝੋਨਾ, ਇਹ ਆਪਾਂ ਪੱਠੇ ਚਾਰ ਕੇ ਉੱਥੇ ਲਾਇਆ ਸੀ। ਕੀਤਾ ਕੀ ਜਾਵੇ ਯਾਰ, ਬੰਦੇ ਦੇ ਵੱਸ ਕੁਛ ਨਹੀਂ। ਤੇ ਜ਼ਿਆਦੇ ਮੀਂਹ ਪੈਣ ਕਰਕੇ ਤੇ ਜ਼ਿਆਦੇ ਪਾਣੀ, ਪਾਣੀ ਦਾ ਕੋਈ ਹੱਲ ਨਹੀਂ। ਆਇਆ ਨਾ ਤਾਂ ਪਾਣੀ ਨੂੰ ਬੁਝਾ ਸਕਦੇ ਆ, ਅੱਗ ਤਾਂ ਬੁਝ ਵੀ ਜਾਂਦੀ ਹੈ, ਚੱਲ ਸੌ ਕੁਛ ਹੋ ਜਾਂਦਾ। ਇਹ ਤਾਂ ਮਾਰੋ ਮਾਰ ਕਰਦਾ ਤੁਰਿਆ ਆਉਂਦਾ, ਉੱਤੇ ਚੜ੍ਹਦਾ ਤੁਰਿਆ ਆਉਂਦਾ ਤੇ ਨਾ ਤਾਂ ਬੰਦੇ ਨੂੰ ਨਿਕਲ ਦਿੰਦਾ ਛੇਤੀ। ਹੁਣ ਬਹੁਤ ਘਰ ਇਹੋ ਜਿਹੇ ਜਿਹੜੇ ਵਿਚਾਰੇ ਆਪਦੇ ਘਰਾਂ 'ਚ ਬੈਠੇ ਆ, ਪਾਣੀ ਹੈਗਾ ਘਰਾਂ 'ਚ ਤੇ ਛੱਤਾਂ ਤੇ ਬੈਠੇ ਆ, ਪਰ ਯਾਰ ਕੋਈ ਹੱਲ ਤਾਂ ਨਹੀਂ ਨਾ ਵਿਚਾਰਿਆਂ ਦਾ। ਰੋਟੀ ਟੁੱਕ, ਪਾਣੀ, ਚਾਹ ਪਾਣੀ, ਖਾਣ ਪੀਣ, ਇਹ ਚੀਜ਼ਾਂ ਤਾਂ ਜ਼ਰੂਰੀ ਆ ਨਾ ਜ਼ਿੰਦਗੀ ਜਿਉਣ ਵਾਸਤੇ। ਚਲੋ ਤੇ ਆਹ ਬਈ ਆਪਾਂ ਜਿਹੜੀ ਚਰੀ ਵੱਢਣੀ ਆ, ਵੇਖੋ ਐਂ ਸਿੱਟੀ ਪਈ ਆ, ਇਹ ਥੱਲੇ ਲਾਈ ਪਈ ਆ ਜਮਾਂ। ਆਹ ਜੜਾਂ ਜਿਹੀਆਂ ਤਾਂ ਐਂ ਕਹਿੰਦੀਆਂ ਵੀ ਕਿਰਾ ਸਾਡੀ ਧਰਤੀ ਨਾਲ ਲੱਗੇ ਤਾਂ ਸਹੀ ਮੂੰਹ ਜਿਹਾ ਵੀ ਇੱਥੇ ਜੜਾਂ ਲਾ ਲਈਏ। ਚਲੋ ਬਈ ਵੱਢਦੇ ਆ ਪੱਠੇ, ਫਿਰ ਵੇਖਦੇ ਆ ਕੀ ਮਾਹੌਲ ਅੱਗੇ।
ਆਹ ਲਓ ਬਈ ਗਾਜਰਾਂ, ਜਿਹੜੀ ਚੀਜ਼ ਦਾ ਆਪਾਂ ਨੂੰ ਡਰ ਸੀ ਉੱਗਰਨੀਆਂ ਨਹੀਂ, ਉਹ ਉੱਗਰ ਆਈਆਂ। ਉੱਗਰੀਆਂ ਬਹੁਤ ਵਧੀਆ ਦਿਓ, ਜਿੰਨਾ ਬੀਜ ਪਾਇਆ ਸੀ ਨਾ ਮਾੜਾ ਮੋਟੇ ਰਿਹਾ, ਉੱਗਰਨਾ ਨਹੀਂ ਉਹ। ਆਵੇ ਇੱਧਰ ਆਪਾਂ ਜ਼ਿਆਦੇ ਪਾਇਆ ਸੀ, ਇੱਧਰ ਜ਼ਿਆਦੇ ਉੱਗਰੀਆਂ। ਹੂੰ ਹਾਂ, ਆਹ ਵੱਟ ਬਈ ਆਪਾਂ ਗਾਜਰਾਂ ਲਾਈਆਂ ਸੀ ਤੇ ਆਪਾਂ ਆਖਿਆ ਤੁਹਾਨੂੰ ਵੀ ਲਾ ਤਾਂ ਗੇਤੀਆਂ ਦਿੱਤੀਆਂ, ਪਤਾ ਨਹੀਂ ਉੱਗਰਨੀਆਂ ਕਿ ਨਾ, ਉੱਗਰ ਤਾਂ ਆਈਆਂ।
ਇਹਦੇ ਤੇ ਮੂਲੀਆਂ ਲਾਈਆਂ ਸੋਰਲੇ।
ਇਹ ਤੇ ਸਿੱਟਾ ਸੀ ਉਹ ਚਰੀ ਦਾ, ਉਹ ਪਿਆ ਪੱਤੇ ਜੇ ਆਹਾ। ਤੇ ਇਹ ਦੂਗਾ ਵੇਖੋ ਹੁਣ ਕੀ ਬਣਦਾ, ਮੀਂਹ ਫੇਰ ਦੱਸੀ ਜਾਂਦੇ ਆ। ਅਸਲ ਨਾਲ ਬਈ ਇਹ ਤੇ ਪਤਾ ਕੀ ਗੱਲ ਦੇ ਬਈ, ਇਹ ਤੇ ਨਾ ਹੁਣ ਉਹ ਬਣ ਕੇ ਪੈ ਜੇ ਵੀ ਸਿੱਧਾ ਮੀਂਹ ਇਹ ਤੇ ਨਾ ਪਵੇ। ਸਿੱਧਾ ਮੀਂਹ ਪਊਗਾ ਨਾ ਕਮਜ਼ੋਰ ਜਿਹਾ ਹੋਵੇ ਤੂੰ ਹੈਨਾ, ਉਹ ਇਹਨੂੰ ਭੰਨ ਦੇਣਗੇ। ਤੇ ਇਹ ਨਾ ਸੋਟੀਆਂ ਗੱਡ ਕੇ ਨਾ ਉੱਚੀ ਥੋੜੀ ਛੱਤ ਪੈ ਜੇ, ਇੱਕ ਤਾਂ ਛਾਂ ਰਵੇ, ਇਹਨੂੰ ਗਰਮੀ ਨਾ ਪਵੇ, ਇੱਕ ਸਿੱਧਾ ਮੀਂਹ ਨਾ ਉੱਤੇ ਵੱਜੇ। ਇਹ ਕਰੀਏ ਆਪਾਂ ਇਹਦਾ ਮਸਲਾ ਹੱਲ।
ਆਹੋ ਹੋ ਜੇ ਨਾ, ਜਿਵੇਂ ਚਾਦਰ ਜੀ ਨਹੀਂ ਪੁਰਾਣੀ ਮਿਲਣੀ ਨਹੀਂ ਕਿਤੇ, ਹਰੀ ਜੀ ਚਾਦਰ ਹੈ।
ਹਰੀ ਚਾਦਰ ਉਹਦਾ ਮਿਲ ਜਾਂਦੀ ਹੈ, ਉਹ ਉਹਨੇ ਪੈਸੇ ਤਾਂ ਆਪਾਂ ਨੂੰ ਗਾਜਰਾਂ ਨਹੀਂ ਹੋਣੀ ਜੇ ਆਪਾਂ ਉਹ ਚਾਦਰ ਤੇ ਲਾਤੇ।
ਗੱਲ ਤਾਂ ਹੋਈ ਆ।
ਨਹੀਂ ਜਾਂ ਆਪਾਂ ਇਹਨੂੰ ਐਂ ਕਰੀਏ, ਤਾਰਾਂ ਗੱਡ ਕੇ ਨਾ ਜਿਵੇਂ ਉਹ ਲਿਫਾਫਾ ਪਾਉਂਦੇ ਹੁੰਦੇ
ਹੂੰ।
ਤਾਰੇ ਦੇ ਉੱਤੇ ਨਾ, ਆਪਣੇ ਇੱਥੇ ਆਹ ਪਈ ਬਾਂਸ ਦੀ ਜਿਵੇਂ ਆਹ ਇਹਦੀਆਂ ਫੱਟੀਆਂ ਜਿਹੀਆਂ ਪਾੜ ਲਾਂਗੇ, ਇਹ ਨਾ ਉਹਦੇ ਤੇ ਲੰਮੀਆਂ ਬੰਨ੍ਹ ਦਿਆਂਗੇ ਰੱਸੀਆਂ ਨਾਲ, ਤੇ ਉਹਦੇ ਤੇ ਆਪਾਂ ਘਾਹ ਪਾ ਦਿਆਂਗੇ, ਤੇ ਪਾਸਿਓਂ ਹਵਾ ਪਊਗੀ, ਉੱਤੋਂ ਘਾਹ ਪੈ ਗਿਆ ਨਾ, ਉੱਤੋਂ ਸਿੱਧੀ ਧੁੱਪ ਨਹੀਂ ਪੈਂਦੀ, ਨਾ ਸਿੱਧੀਆਂ ਕਣੀਆਂ ਪੈਣ, ਹਾਂ ਛਾਂ ਰਹੂਗੀ।
ਛਾਂ ਰਹੂਗੀ।
ਆਪਾਂ ਤਜਰਬਾ ਹੀ ਕਰਕੇ ਵੇਖਣਾ ਐਤਕੀ ਵੀ ਇਹ ਹੁੰਦੀਆਂ ਕਿ ਨਹੀਂ ਹੁੰਦੀਆਂ। ਤੇ ਆ ਇੱਧਰ ਆਪਾਂ ਲਾਈਆਂ ਬਈ ਮੂਲੀਆਂ, ਮੂਲੀ ਇੱਕ ਵੀ ਨਹੀਂ ਉੱਗਰੀ। ਮੈਨੂੰ ਐਂ ਸੀਗਾ ਸੁੱਖੇ ਤੋੜਾਂਗੇ ਬਈ, ਚੌਲੇ ਤੋੜਾਂਗੇ ਹੈਗੇ ਅੱਜ।
ਉਹ ਤੋੜ ਲਾ।
ਮੈਨੂੰ ਐਂ ਸੀਗਾ ਨਾ ਵੀ ਆਹ ਮੂਲੀਆਂ ਨਾ, ਮੂਲੀਆਂ ਉੱਗਰਨੀਆਂ ਸੁੱਖੇ, ਆਪਾਂ ਆਖਿਆ ਸੀ ਨਾ ਵੀ ਮੂਲੀਆਂ ਆਪਾਂ ਇਹਦੇ ਵੀ ਲਾ ਦਈਏ ਪਾਸੇ, ਵੀ ਜੇ ਨਾ ਗਾਜਰਾਂ ਨੂੰ ਉੱਗਰੀ ਤਾਂ ਮੂਲੀਆਂ ਉੱਗਰ ਆਉਣੀਆਂ।
ਆ ਲੱਗਾ ਖਰਾਬ ਹੈ।
ਤੇ ਉਹ ਉਹੀ ਗੱਲ ਹੋ ਗਈ, ਮੈਂ ਤੈਨੂੰ ਆਖਿਆ ਆਪੇ ਡਰਦੀਆਂ ਗਾਜਰਾਂ ਉੱਗਰਨੀਆਂ ਫਿਰ, ਤੇ ਆ ਗਾਜਰਾਂ ਉੱਗਰੀਆਂ, ਮੂਲੀਆਂ ਉੱਗਰੀਆਂ ਨਹੀਂ। ਮੂਲੀਆਂ ਨਾ ਇੱਧਰ ਉੱਗਰੀਆਂ ਨਾ ਇੱਧਰ ਉੱਗਰੀਆਂ ਵੱਟ ਤੇ ਇਸ ਦੀ। ਵੇਖ ਲਾ ਤੋੜੀਆਂ ਦੇ ਬਾਈ ਚੌਲੇ। ਕੱਲ ਆਇਆ ਸੀ ਥੋੜਾ ਯਾਰ
ਕਿਉਂ ਲੱਗ ਗਿਆ ਫਿਰਦਾ?
ਹੈਂ,
ਲਾਇਆ ਤਾਂ ਉਹ ਤੱਕ ਤੋੜੇ ਨੂੰ ਤਾਂ। ਨਹੀਂ ਨਹੀਂ, ਇਹ ਜੇ ਫੈਂਦੇ ਨਹੀਂ ਉਹ, ਇਹ ਜੇ ਤਾਂ ਥੋੜੀ ਬਹਿ ਜਾਣਗੇ।
ਨਹੀਂ ਉਹ ਗੇੜਾ ਕੱਢ ਕੇ ਮੁੜ ਗਿਆ ਨੇ। ਤੋਰੀਆਂ ਝਾਕ ਚ ਆਏ ਸੀ ਮੇਰੇ ਹਿਸਾਬ ਚ, ਤੋਰੀ ਖਾ ਕੇ ਬਾਹਲੇ ਖੁਸ਼ ਆ। ਹੂੰ ਆ ਚਿੱਬੜਾਂ ਦੀਆਂ ਵੱਲਾਂ, ਚਿੱਬੜਾਂ ਦਾ ਬੀਜ ਤਾਂ ਬਹੁਤ ਵਧੀਆ ਸੀ। ਗੱਲ ਤਾਂ ਆਪਾਂ ਨੇ ਥੋੜੇ ਥਾਂ 'ਚ ਸਾਰਾ ਕੁਝ ਗੁੱਛੀ ਮੁੱਛੀ ਕਰਤਾ।
ਤੈਨੂੰ ਦੱਸਿਆ ਤਾਂ ਹੈ, ਘੱਟੋ ਘੱਟ ਇੱਕ ਮਰਲੇ 'ਚ ਇੱਕ ਚੀਜ਼ ਹੋਣੀ ਚਾਹੀਦੀ। ਤੂੰ ਇੱਕ ਮਰਲੇ ਸਾਰੀਆਂ ਚੀਜ਼ਾਂ ਹੀ
ਉਹ ਗੁਰਪ੍ਰੀਤ ਵਾਲੀ ਗੱਲ,
ਅੱਠ ਸੱਤ ਮਰਲੇ ਤਾਂ ਚਾਹੀਦੇ ਸਬਜ਼ੀ ਵਾਸਤੇ ਯਾਰ।
ਕਰ।
ਗੁਰਪ੍ਰੀਤ ਵਾਲੀ ਗੱਲ ਕਰਦਾ ਤੂੰ ਤਾਂ, ਉਹਦੀ ਕਿਸਮਤ ਉਹਦੇ ਨਾਲ ਆ।
ਉਹ ਨਹੀਂ ਆਏ ਨਹੀਂ, ਚਲੋ ਤਾਂ ਠੀਕ ਆ। ਹੁਣ ਆ ਮੀਂਹ ਨੇ ਮਾਰਤਾ ਕੰਮ ਨਹੀਂ, ਆਪਣੀਆਂ ਆਹ ਵੀ ਚੱਲ ਪਈਆਂ ਸੀ, ਤੋਰੀਆਂ ਵੀ ਚੱਲ ਪਈਆਂ ਸੀ। ਪਹਿਲਾਂ ਪਹਿਲਾਂ ਰਗੜਤੀਆਂ, ਫੇਰ ਫੇਰ ਪਾਤਾ। ਤੇ ਹਜੇ ਆਹ ਤਕੜੇ ਜਿਹੜੇ ਕਾੜ ਕੱਢੀਆਂ ਦੇ ਚੌਲੇ ਜੀ। ਚਲ ਇਹਦਾ ਕਰਾਂਗੇ ਕੋਈ ਮਸਲਾ ਹੱਲ ਗਾਜਰਾਂ ਦਾ। ਬਾਕੀ ਇਹ ਤੇ ਪਤਾ ਨਹੀਂ ਯਾਰ, ਉਹ ਪਿਆ ਰਿਹਾ ਕਰਕੇ ਗੰਦ ਵੀ ਨਹੀਂ ਉੱਗਰੇ ਦੇ।
ਹੂੰ ਉਹਦੇ ਨਾਲ ਗੰਦ ਨਹੀਂ ਕਰਦਾ ਬਈ, ਹੁਣ ਵੇਖੀਗਾ।
ਹੁਣ ਉਗਰੂਗਾ ਉਹ ਨਾ, ਉਹਦੇ ਨਾਲ ਗਲੀ ਜੇ ਜਾਂਦਾ ਥੱਲੇ। ਵੇਖੀ ਥਾਂ ਨਾ ਐ ਪੋਲਾ ਜਿਹਾ ਹੋਇਆ ਪਿਆ।
ਹੂੰ
ਹਾਂ, ਜਿਵੇਂ ਨਾ ਪੱਟਿਆਂ ਦਾ ਕਾਸੇ ਨਾਲ।
ਪੋਲਾ ਹੁੰਦਾ ਬਾਈ।
ਉਹਦੇ ਵਿੱਚ ਦੀ ਛੇਜਾ ਨਿਕਲਣਾ ਨਹੀਂ, ਜੇ ਨਿਕਲ ਜਾਂਦਾ ਨਾ ਗਾਜਰਾਂ ਨਜ਼ਾਰਾ ਦੇ ਦੇਣੀਆਂ, ਬਹੁਤ ਵਧੀਆ ਬਣਨੀਆਂ।
ਹਾਂ, ਛੇਜਾ ਨਿਕਲਦਾ ਨਹੀਂ, ਮੁੜ ਜਾਣੀ ਆ ਇਹ, ਮੁੜੀ ਜਾਂਦੀ ਹੈ।
ਗੱਲ ਤਾਂ ਹਾਂ ਹੈ।
ਇਹ ਤਾਂ ਉਹੀ ਕਰਨਾ ਕੱਬੂ ਆਪਾਂ ਨੂੰ, ਜੇ ਉੱਤੇ ਛਾਂ ਰਹੀ ਫਿਰ ਘਾਹ ਵੀ ਘੱਟ ਉੱਗਰਦਾ ਸੁੱਕੇ। ਐ ਚ ਆਪਾਂ ਐਵੇਂ ਪਿੱਛੋਂ ਰੇ ਪਾਤੀ, ਉਹ ਝੋਲੀ ਝੋਲੀ ਜਿਹੜੀ ਪਾਈ ਸੁੱਕੇ ਤੂੰ ਪਾਈ ਸੀ ਨਾ ਆ ਬਾਸਮਤੀ ਜੇ ਚ।
ਮੈਂ ਇਹਦਾ ਤਾਂ ਨਹੀਂ ਇਰਾਦਾ, ਮੈਂ ਫੇਰ ਬੜਕੀ ਜਾਊਂਗਾ ਤੁਸੀਂ ਹਾਂ।
ਉਹ ਐ ਨਹੀਂ ਸੀਗਾ, ਉਹ ਪਰਲੇ ਪਾਸੇ ਡਾਊਨ ਜਿਹਾ ਸੀ ਇੱਕ ਪਾਂਤ ਜੀ।
ਮੈਂ ਕਿਹਾ ਮੜਾ ਵਕਾਰੀ ਹੈ।
ਬਾਕੀ ਮੀਂਹ ਨਾ ਨਾ ਪੈਂਦਾ ਫੇਰ ਨਹੀਂ ਐ ਕੁਛ ਹੁੰਦਾ ਸੀ। ਮੀਂਹ ਨੇ ਬਾਹਲਾ ਚੜਾਤਾ ਚੰਦ।
ਮੀਂਹ ਤਾਂ ਫੇਰ ਦੱਸੀ ਜਾਂਦੇ ਆ।
ਹੂੰ ਆਪਾਂ ਨੂੰ ਕਟਰ ਜਾਣਾ ਲਿਆਉਣਾ ਪੈਂਦਾ। ਅਮਰੂਦ ਤਾਂ ਹੋਏ ਖਤਮ ਹੈ ਨਾ।
ਇੱਕ ਬੂਟ ਤਾਂ ਕਰਤਾ ਖਤਮ।
ਉਹ ਲੱਗਦੇ ਹੋਰਲੇ ਪਾਸੇ ਚਿੱਟੇ ਅਮਰੂਦਾਂ ਨਿੱਕੇ ਨਿੱਕੇ ਇਹਨਾਂ ਦੇ, ਲਾਲ ਤਾਂ ਨਹੀਂ ਲੱਗਦੇ, ਇਹ ਤਾਂ ਲੱਗਦੇ ਆ। ਵੇਖੋ ਕੀ ਆ ਕੋ ਦੇ ਜਾਣ ਫੇਰ। ਉਹ ਪੱਤੇ ਜੇ ਕੀ ਖਾਈ ਜਾਂਦਾ ਅਮਰੂਦਾਂ ਦੇ ਯਾਰ, ਇਹ ਫਰੂਟ ਫਲਾਈ ਐ।